ਬਿੱਤੇ ਦਿਨੀ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤੋਂ ਓਨਾ ਰੋਡ ਬਾਈਪਾਸ ਤੇ ਜਿੱਧਰ ਡਾਕਟਰ ਰਾਜ ਐਮਪੀ ਡਾਕਟਰ ਰਾਜ ਉਹਨਾਂ ਦੀ ਕੋਠੀ ਹੈਗੀ ਆ ਉਹਦੇ ਬਿਲਕੁਲ ਸਾਹਮਣੇ ਇੱਕ ਕਲੋਨੀ ਵਿੱਚੋਂ ਜਿਹੜੇ ਦੁੱਗਲ ਸਾਹਿਬ ਹੈਗੇ ਆ ਉਹਨਾਂ ਦੀ ਕੋਠੀ ਵਿੱਚੋਂ ਤਾਰਾਂ ਚੋਰੀ ਹੋਣ ਦੀ ਘਟਨਾ ਜਿਹੜੀ ਸੀਗੀ ਉਹ ਸਾਹਮਣੇ ਆਈ ਸੀਗੀ ਤੇ ਉਸ ਤੋਂ ਬਾਅਦ ਨਿਊ ਕਲੋਨੀ ਬਜਵਾੜਾ ਦੇ ਵਿੱਚ ਵੀ ਕੁਝ ਕੋਠਿਆਂ ਵਿੱਚੋਂ ਤਾਰਾਂ ਜਿਹੜੀਆਂ ਸੀਗੀਆਂ ਉਹ ਕੁਝ ਚੋਰਾਂ ਵੱਲੋਂ ਕੱਢ ਕੇ ਲਜਾਈਆਂ ਗਈਆਂ ਤੇ ਨਿਊ ਕਨੌਨੀ ਬਜਵਾੜਾ ਦੇ ਸਾਰੇ ਲੋਕਾਂ ਨੇ ਜਦੋਂ ਇਹਦਾ ਪ੍ਰਗਟਾਵਾ ਕੀਤਾ ਆਪਸ ਵਿੱਚ ਬਹਿ ਕੇ ਤੇ ਉਹਨਾਂ ਨੂੰ ਵੀ ਪੀਤੀ ਸ਼ਾਮ ਆਪਣੇ ਏਰੀਆ ਵਿੱਚੋਂ ਤਾਰਾਂ ਸੜਨ ਦੀ ਬਹੁਤ ਜ਼ਿਆਦਾ ਉਹ ਆਣੀ ਸ਼ੁਰੂ ਹੋਈ ਤੇ ਸਾਰੇ ਮਲਾ ਨਿਵਾਸੀ ਜਦੋਂ ਇਹਦੇ ਰਿਗਾਰਡਿੰਗ ਪੋਚਪੜਤਾਲ ਕਰਦੇ ਹੋਏ ਵਣ ਚੇਤਨਾ پارک ਦੇ ਨਜ਼ਦੀਕ ਪਹੁੰਚੇ ਜਿੱਥੇ ਪਰਵਾਸੀਆਂ ਨੇ ਆਪਣੀਆਂ ਝੁੱਗੀਆਂ ਪਾਈਆਂ ਹੋਈਆਂ ਆ ਉਥੋਂ ਬਹੁਤ ਜ਼ਿਆਦਾ ਧੂਆ ਨਿਕਲਦਾ ਪਿਆ ਸੀਗਾ ਤੇ ਬਹੁਤ ਜ਼ਿਆਦਾ ਬੋਹਾਂ ਲੱਪਈ ਤੇ ਉਥੋਂ ਆ ਦੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ ਤਾਂਬੇ ਦੀਆਂ ਤਾਰਾਂ ਸੜੀਆਂ ਹੋਈਆਂ ਆ ਉਥੋਂ ਮਿਲੀਆਂ ਤੇ ਕੁਝ ਤਾਰਾਂ ਪਲਾਸਟਿਕ ਦੀਆਂ ਨਹੀਂ ਸੜੀਆਂ ਸੀਗੀਆਂ ਜਿਨ੍ਹਾਂ ਦਾ ਰੰਗ ਜਿਹੜਾ ਸੀਗਾ ਉਹਨਾਂ ਦੀ ਕੋਠੀ 'ਚ ਲਗੀਆਂ ਤਾਰਾਂ ਦੇ ਨਾਲ ਮੈਚ ਕਰਦਾ ਪਿਆ ਸੀਗਾ ਦੇਖ ਸਕਦੇ ਤੁਸੀਂ ਮhalla ਨਿਵਾਸੀ ਉੱਥੇ ਇਕੱਠੇ ਹੋਏ ਆ ਪੁਲਿਸ ਨੂੰ ਮੌਕੇ ਤੇ ਬੁਲਾ ਲਈ ਗਈ ਆ ਤੇ ਦੱਸਿਆ ਜਾ ਰਿਹਾ ਆ ਕਿ ਆਰੋਪੀ ਜਿਹੜਾ ਸੀਗਾ ਉਹ ਨਸ਼ੇ ਦਾ ਉਹਨੂੰ ਸ਼ੱਕ ਦੀ ਬਿਨਾਹ ਦੇ ਉੱਤੇ ਉਹਨੂੰ ਗ੍ਰਿਫਤਾਰ ਕਰਕੇ ਥਾਣਾ ਸਦਰ ਦੇ ਵਿੱਚ ਲੈ ਗਏ ਹੋਏ ਆ ਤੇ ਤਾਰ ਵੀ ਜਿਹੜੀ ਸੀਗੀ ਤਾਂਬੇ ਦੀ ਭਾਰੀ ਮਾਤਰਾ ਚ ਅੱਧਿਕ ਤੋਂ ਜ਼ਿਆਦਾ ਪੂਰੀ ਤਾਰ ਦੀ ਜਿਹੜੀ ਹੋ ਗਈ ਸੀਗੀ ਸੜੀਓ ਤਾਰ ਦੀ ਉਹ ਵੀ ਨਾਲ ਲੈ ਗਏ ਆ ਤੇ ਜਲਦ ਆਪਾਂ ਇਸ ਦੇ ਬਾਰੇ ਗੱਲਬਾਤ ਕਰਾਂਗੇ ਮਹੱਲਾ ਨਿਵਾਸੀਆਂ ਨਾਲ ਕੀ ਕਹਿੰਦੇ ਨੇ ਉਹ ਇਹਦੇ ਬਾਰੇ ਮੈਂ ਗੁਰਜੀਤ ਸਿੰਘ ਬੋਲਦਾ ਨਿਊ ਕਲੋਨੀ ਉਹਨਾਂ ਰੋਡ 'ਪੋਂ ਜਵਾੜਾ ਕੀ ਗੱਲ ਹੋਈ ਤੇ ਕਈ ਦਿਨਾਂ ਤੋਂ ਨਾ ਜਾਨੀ ਕਿ ਸਾਡੀ ਕੋਠੀ ਜਿਹੜੀ ਨਾਲ ਦੀ ਆ ਉੱਥੇ ਚੋਰੀ ਬਹੁਤ ਹੋ ਗਈ ਆ ਸਾਡੇ ਆਪਣੀ ਪੇਟੀ ਤੋੜੀ ਉਹਨਾਂ ਨੇ ਤੇ ਨਾਲੇ ਪਹਿਲੋਂ ਤਾਰਾ ਕੱਢ ਕੇ ਲੈ ਗਏ ਤੇ ਕਈ ਦਿਨਾਂ ਦਾ ਚੋਰੀ ਹੋਣਾ ਫੇਰ ਜਾਨ ਮੋਟਰ ਦੀ ਬਿਤਾ ਤੇ ਉਹ ਕਿ ਦੋ ਤਿੰਨ ਵਾਰ ਆਹੀਂ ਬੜੇ ਲੱਭਦੇ ਰਹੇ ਤੇ ਸਾਨੂੰ ਕੋਈ ਜਾਨੀ ਕੁਛ ਹੋ ਸਰਾ ਨਹੀਂ ਮਿਲਿਆ ਤੇ ਪਜਾ ਸ਼ਾਮੀ ਜਾਂ ਮਹੱਲੇ ਦੇ ਵਿੱਚ ਬੜਾ ਜਾਂ ਸਮੀਲਾ ਆ ਇਤਾਰਾਂ ਦੀ ਅਸੀਂ ਸਾਰੇ ਮੱਲਾ ਨਿਵਾਸੀ ਸਾਰੇ ਇਕੱਠੇ ਹੋ ਕੇ ਫਿਰ ਅਸੀਂ ਜਾਨੀ ਸਾਰੇ ਪਾਸੇ ਪੜਤਾਲ ਕੀਤੀ ਫਿਰ ਉਹਤ ਵਨਚੇਤਨਾ ਜਿਹੜਾ ਪਾਰਕ ਦੇ ਕੋਲ ਜਿਹੜੀਆਂ ਝੁੱਗੀਆਂ ਬਣੀਆਂ ਜਿਹੜੇ ਬਜਵਾੜੇ ਉੱਥੇ ਅਸੀਂ ਦੇਖਿਆ ਜਾ ਕੇ ਬੜੀ ਜਨ ਤਕੜੀ ਲਾੜ ਨਿਕਲੇ ਜਾਨੀ ਉੱਥੇ ਅਸੀਂ ਦੇਖਿਆ ਤਾਰਾ ਸਾਂਢੀਆਂ ਤੇ ਫਿਰ ਅਸੀਂ ਜਾ ਕੇ ਅੱਗ ਬੁਝਾਈ ਤੇ ਉਹ ਉਹਦੇ ਵਿੱਚ ਤਾਰਾ ਸਾਂਢੀਆਂ ਉਸੇ ਸ਼ੱਕ ਦਾ ਦੇਖਿਆ ਕਿ ਮੇਰੀ ਕੋਠੀ ਨਹੀਂ ਉਹ ਤਾਰਾ ਜਾਨੀ ਕਿ ਤਿੰਨ ਚਾਰ ਮੈਂ ਦੇਖੀਆਂ ਫਿਰ ਅਸੀਂ ਆਗੂ ਕੋ ਪਾਣੀ ਲਾ ਕੇ ਬੁਝਾ ਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਜਾਨੀ ਪੁਲਿਸ ਨੂੰ ਫੋਨ ਕੀਤਾ ਉਸ ਤੋਂ ਬਾਅਦ ਪੁਲਿਸ ਆਈ ਤੇ ਬੰਦਾ ਜਾਨੀ ਮੁਜਰਮ ਵੀ ਚੱਕ ਲਿਆ ਤੇ ਨਾਲ ਤਾਂ ਜਨਤਾਰਾਂ ਵੀ ਲੈਣੀਆਂ ਤੇ ਫਿਰ ਬੰਦਾ ਪੁਲਿਸ ਸਟੇਸ਼ਨ ਤੇ ਤੇ ਜਿਹੜਾ ਬੰਦਾ ਜੀ ਉਹ ਉਹ ਵੀ ਨਾਲ ਦਿੱਤਾ ਜਨ ਸਾਹਿਬ ਉਹ ਨਾਲ ਲੈ ਕੇ ਸਟੇਸ਼ਨ ਚੱਕੇ ਤੇ ਅਸੀਂ ਦਰਖਾਸਤ ਲੈ ਕੇ ਦਿੱਤੀ ਉਹਦੇ ਖਿਲਾਫ ਤੇ ਉਸ ਤੋਂ ਪੂਰੇ ਮਹੱਲ ਨਿਵਾਸੀ ਬੜੇ ਜਾਨੀ ਬਹੁਤ ਜ਼ਿਆਦਾ ਦੁਖੀ ਸੀ ਕਿ ਜਾਨੀ ਕਈ ਕੋਠੀਆਂ ਦਾ ਜਾਨੀ ਕਿ ਤਾਰਾਂ ਬਹੁਤ ਚੋਰੀ ਹੋਈਆਂ ਉਹ ਫਿਰ ਤੁਹਾਡੇ ਕਿੰਨੀ ਵਾਰ ਚੋਰੀ ਹੋਈ ਹੈ? ਏਜੰਟ ਨੇ 4 ਵਾਰ ਸਾਡੇ ਵੀ ਘੁੱਟੇ। ਸਾਰੀ ਚੋਰੀ ਹੋਈ ਹੈ। 17 ਜਾਣੀ ਕਿ ਪੇਟੀ ਵੀ ਜਨ ਤੋੜੀ ਇੱਕ ਵਾਰੀ। ਤੇ ਅਹੀਂ ਦਾ ਚਲੋ ਕੋਈ ਨਹੀਂ। ਤੇ ਲੇਕਿਨ ਉਹ ਤਾਂ ਜਨ ਲਗਾਤਾਰ ਕੰਮ ਇਦਾਂ ਚੱਲਦਾ ਰਿਹਾ। ਸਾਡੇ ਦੁੱਗਲ ਵੀ ਹੈਗੇ ਅਤੇ ਜਾਨ ਖੱਲਾ ਹੁਣ ਵਾਲੇ ਕੰਮ ਕਰਦੇ ਹੋ। ਡਿਊਟੀਕਰਦ ਸਰਪ੍ਰੇਟ। ਉਹਨਾਂ ਦੀ ਕੋਠੀ ਵਿੱਚੋਂ ਵੀ 14 ਤੋਂ ਨਹੀਂ ਹੋਈਆਂ। ਤੇ ਅਹੀਂ ਦੋਨੋਂ ਨੇ ਹੁਣ ਦਰਖਾਸਤਾਂ ਦਿੱਤੀਆਂ। ਤੇ ਉਹਨਾਂ ਨੂੰ ਪਹਿਲਾਂ ਦੇ ਦਿੱਤੀ ਤੇ ਲੇਕਿਨ ਇਹ ਸਾਨੂੰ ਪੂਰਾ ਸ਼ੱਕ ਆ ਕਿ ਇਹੀ ਬੰਦਾ ਜਿਹੜਾ ਮੁਜਰਮ ਆ ਇਹੀ ਪੂਰਾ ਜੰਟੂਰੀ ਕਰਦਾ ਪੂਰਾ ਸ਼ੱਕ ਇਹਦਾ ਹਾਂ ਹਾਂਜੀ ਪੂਰਾ ਸ਼ੱਕ ਇਹ ਬੰਦਾ ਇਹੀ ਪੂਰਾ ਚੋਰ ਆ ਸਾਨੂੰ ਨਿਆਂ ਦਿਲਿਆ ਜਾਵੇ